ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਆਪਣੇ ਪੇਜ ਤੇ। ਅੱਜ ਦੀ ਵੀਡੀਓ ਆ, ਪਹਿਲਾਂ ਤਾਂ ਤੁਸੀਂ ਸ਼ੇਅਰ ਕਰ ਦਿਓ। ਹਰੇਕ ਨੇ ਆਪਣੇ ਚੈਨਲ ਤੋਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਮੇਲੇ ਦੀਆਂ ਵੀਡੀਓ ਪਾਈਆਂ, ਪਰ ਪੂਰੀ ਜਾਣਕਾਰੀ ਹੈ ਜਿਹੜੀ ਮੇਲੇ ਦੀ ਅੱਜ ਆਪਾਂ ਤੁਹਾਨੂੰ ਵੀਡੀਓ ਰਾਹੀਂ ਦੇਵਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਸ। ਆਪਾਂ ਖੜਿਆਂਗੇ ਲਹਿਰਾ ਮੇਗਾ ਇੰਟਰਨੈਸ਼ਨਲ ਹਾਈਵੇ ਦੇ ਬਿਲਕੁਲ ਉੱਤੇ ਜਿਹੜੀ ਅਨਾਜ ਮੰਡੀ ਹੈ, ਨਵੀਂ ਮੰਡੀ ਹੈ, ਉਹ ਬਿਲਕੁਲ ਵਿੱਚ ਖੜਿਆ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਬਾਈ ਇੱਕ ਵਾਰੀ ਪੰਡਾਲ ਦਿਖਾ ਦੇ ਮੰਡੀ ਦੇ ਵਿੱਚ। ਪੂਰੀ ਮੰਡੀ ਹੈ ਜਿਹੜੀ ਸਜ ਧਰ ਕੇ ਤਿਆਰ ਹੋ ਚੁੱਕੀ ਹੈ ਤੇ ਤਿਆਰੀਆਂ ਜਿਹੜੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਆਪਣੇ ਨਾਲ ਮੰਡੀ ਦੇ ਪ੍ਰਬੰਧਕ ਆ ਗਏ, ਇਹਨਾਂ ਨਾਲ ਪੂਰੀ ਗੱਲਬਾਤ ਵੀ ਕਰਾਂਗੇ ਕਈ ਕਿ ਮੰਡੀ ਦੇ ਵਿੱਚ ਆਪਾਂ ਕੋਈ ਆਪਣਾ ਚੰਗਾ ਜਾਨਵਰ, ਚੰਗੀ ਕਿਸਮ ਦਾ ਪਾਲਿਆ ਹੋਇਆ ਘਰ ਦਾ ਘਰੇਲੂ ਜਾਨਵਰ ਲੈ ਕੇ ਜਾਵਾਂਗੇ, ਕੋਈ ਪਰਚੀ ਵਗੈਰਾ ਜਾਂ ਕੋਈ ਐਂਟਰੀ ਵਗੈਰਾ, ਪੂਰੀ ਗੱਲਬਾਤ ਆ ਜਿਹੜੀ ਬਾਈ ਜੀ ਨਾਲ ਕਰਾਂਗੇ। ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਕੋਈ?
ਸਤਿ ਸ਼੍ਰੀ ਅਕਾਲ। ਸਭ ਵਧੀਆ।
ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਏਰੀਏ ਦੇ ਵਿੱਚ ਜਿਹੜਾ ਇਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਗਾ ਜਿਹੜਾ ਲਗਵਾਉਣ ਜਾ ਰਹੇ ਹੋਗੇ, ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਤੁਹਾਡਾ।
ਥੋੜੀ ਜਿਹੀ ਮੇਲੇ ਬਾਰੇ ਜਾਣਕਾਰੀ ਦੇ ਦਿਓ ਜੀ।
ਇਹ ਮੇਲਾ ਤੀਹ ਤੇ ਇਕੱਤੀ ਅਗਸਤ ਨੂੰ ਸ਼ਨੀ ਐਤਵਾਰ ਅਨਾਜ ਮੰਡੀ ਭੁੱਚੋ ਦੀ ਜਿਹੜੀ ਲਹਿਰੇ ਬੇਗੇ ਦੇ ਬੱਸ ਅੱਡੇ ਤੇ ਹੈ, ਨਵੀਂ ਅਨਾਜ ਮੰਡੀ, ਉੱਥੇ ਹੋ ਰਿਹਾ ਹੈਗਾ ਜੀ।
ਜੀ।
ਤਿਆਰੀਆਂ ਤੁਹਾਡੇ ਸਾਹਮਣੇ ਚੱਲ ਰਹੀਆਂ ਹੈਗੀਆਂ ਨੇ ਤੇ ਜਿਹੜੇ ਲੋਕ ਵੀ ਜਾਨਵਰ ਲੈ ਕੇ ਆਉਣਾ ਚਾਹੁੰਦੇ ਨੇ ਉਹਨਾਂ ਲਈ ਪ੍ਰਬੰਧ ਬਹੁਤ ਸੋਹਣੇ ਕੀਤੇ ਜਾ ਰਹੇ ਆ।
ਜੀ।
ਉਧਰ ਸਾਰਾ ਐਨੀਮਲ ਸੈਕਸ਼ਨ ਬਣਨਾ ਜੀ।
ਜੀ।
ਤੁਹਾਨੂੰ ਜਿਹੜਾ ਕੋਈ ਇੰਚਾਰਜ ਹੈਗਾ ਜੀ ਸਾਡਾ ਐਨੀਮਲ ਸੈਕਸ਼ਨ ਦਾ, ਉਹਦਾ ਮੈਂ ਨੰਬਰ ਵੀ ਨੋਟ ਕਰਾ ਦਿੰਦਾ ਵੀਡੀਓ ਦੇ ਵਿੱਚ ਤਾਂ ਜੋ ਸਾਰਿਆਂ ਤੱਕ ਪਤਾ ਚੱਲ ਜਾਏ। ਨੰਬਰ ਤਿਰਾਨਵੇਂ ਸੱਤ ਚਾਲੀ ਡਬਲ ਜ਼ੀਰੋ ਸੌ ਪੂਰਾ, ਤਿਰਾਨਵੇਂ ਸੱਤ ਚਾਲੀ ਡਬਲ ਜ਼ੀਰੋ ਸੌ ਪੂਰਾ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਗਰ ਤੁਹਾਨੂੰ ਜਾਨਵਰਾਂ ਸੰਬੰਧੀ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ, ਪਸ਼ੂ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਰਹੇਗਾ, ਪਾਣੀ ਦਾ ਪ੍ਰਬੰਧ, ਚਾਰੇ ਦਾ ਪ੍ਰਬੰਧ, ਸਾਰੀਆਂ ਗੱਲਾਂ ਤੁਸੀਂ ਇਸ ਨੰਬਰ ਤੇ ਪੁੱਛ ਸਕਦੇ ਹੋ ਜੀ।
ਜੀ। ਤੇ ਇੱਕ ਹੋਰ ਦੱਸ ਦਿਓ ਜੀ ਵੀ ਦੇ ਵਿੱਚ ਕਿ ਮੰਡੀ ਦੇ ਵਿੱਚ ਜਾਨਵਰ ਲੈ ਕੇ ਜਾਵਾਂਗੇ, ਉਹਦੀ ਕੋਈ ਐਂਟਰੀ ਜਾਂ ਪਹਿਲਾਂ ਤੁਹਾਡੇ ਕੋਲੇ ਕੋਈ ਪਰਚੀ ਵਗੈਰਾ ਕੱਟਣੀ ਤਾਂ ਖੁੱਲਾ ਸੱਦਾ ਹੀ ਹੈ ਜੀ?
ਜੀ ਜੀ ਨਹੀਂ, ਇਹ ਖੁੱਲਾ ਸੱਦਾ ਹੈ ਜੀ।
ਜੀ।
ਇਹਦੇ ਵਿੱਚ ਸਿਰਫ ਜਿਹੜਾ ਨੰਬਰ ਤੁਹਾਨੂੰ ਦਿੱਤਾ ਹੈ ਉਹ ਇੰਚਾਰਜ ਨੇ ਜੀ। ਜੇ ਕੋਈ ਟੈਂਟ ਟੁੰਟ ਦਾ ਹਲਕਾ ਫੁਲਕਾ ਜਿਹੜਾ ਪ੍ਰਬੰਧ ਕਰਦੇ ਪਏ ਆ, ਉਹਦਾ ਕੋਈ ਖਰਚਾ ਹੋਇਆ ਤਾਂ ਖਰਚਾ ਲੈਣਗੇ ਉਹ।
ਜੀ।
ਕਿਸਾਨ ਵੀਰਾਂ ਲਈ ਦੇਖਣ ਆਉਣ ਲਈ ਸਾਰਿਆਂ ਲਈ ਇਹ ਫ੍ਰੀ ਖੁੱਲਾ ਸੱਦਾ ਹੈ ਜੀ।
ਜੀ।
ਜੀ
ਕਿਸੇ ਵੀ ਜਾਨਵਰ ਦਾ ਕੋਈ ਵੀ ਜਨਮ ਤੋਂ ਲੈ ਕੇ ਹੁਣ ਤੱਕ ਕੋਈ ਸਰਟੀਫਿਕੇਟ ਬਣਿਆ ਉਹ ਨਾਲ ਲੈ ਕੇ ਆਉਣੀ?
ਦੇਖੋ, ਜੇ ਤੁਸੀਂ ਲੈ ਕੇ ਆਓਗੇ, ਵੈਕਸੀਨੇਸ਼ਨ ਲੱਗੀ ਹੋਵੇ, ਇਹ ਚੀਜ਼ਾਂ ਨਾਲ ਕੀ ਹੈ, ਜਿਹੜੇ ਲੋਕ ਆਉਂਦੇ ਆ ਉਹ ਦੇਖਦੇ ਆ, ਤੁਹਾਡੀ ਜਾਣਕਾਰੀ ਸਹੀ ਢੰਗ ਤੱਕ ਸਹੀ ਲੋਕਾਂ ਤੱਕ ਪਹੁੰਚ ਸਕੇਗੀ ਜੀ।
ਜੀ। ਤੇ ਆਪਣਾ ਜੀ ਹਰ ਕਿਸਮ ਦਾ ਜਾਨਵਰ, ਜਿਵੇਂ ਆਪਾਂ ਪਸ਼ੂਆਂ ਦੀ ਗੱਲ ਕਰ ਲਈਏ, ਬੱਕਰਿਆਂ ਦੀ ਗੱਲ ਕਰ ਲਈਏ, ਉਹ ਵੀ ਲੈ ਕੇ ਆਉਣ ਤਾਂ?
ਸਭ ਸਭ ਆ ਰਹੇ ਹੈ ਜੀ, ਬੱਕਰੇ ਵੀ ਆ ਰਹੇ ਹੈਗੇ ਹੈ ਜੀ, ਝੋਟੇ ਵੀ ਆ ਰਹੇ ਹੈ, ਸਾਰਾ ਕੁਝ ਹੀ ਆ ਰਿਹਾ, ਚੰਗੇ ਘੋੜੇ ਆ ਰਹੇ ਹੈਗੇ, ਬਹੁਤ ਵਧੀਆ ਸਟੱਡ ਫਾਰਮ ਆ ਰਿਹਾ, ਸਾਰਾ ਕੁਝ ਆ ਰਿਹਾ ਜੀ।
ਜੀ। ਜੀ। ਲੈ ਮਿੱਤਰੋ, ਦੋ ਸੌ ਤੋਂ ਪਲੱਸ ਜਿਹੜੀਆਂ ਕੰਪਨੀਆਂ ਆ ਰਹੀਆਂ ਨੇ, ਹਰ ਤਰ੍ਹਾਂ ਦਾ ਖੇਤੀਬਾੜੀ ਦਾ ਜਿਹੜਾ ਸੰਦ ਹੈਗਾ ਉਹ ਵੀ ਮੰਡੀ ਦੇ ਵਿੱਚ ਆ ਰਿਹਾ। ਕਿਉਂ ਜੀ?
ਬਿਲਕੁਲ ਜੀ ਬਿਲਕੁਲ। ਸਾਡੇ ਨਾਲ ਖੜੇ ਨੇ ਐਕਸਾਈਡ ਬੈਟਰੀ ਤੋਂ, ਇਹ ਵੀ ਟਰੈਕਟਰ ਦੀ ਜੋ ਬੈਟਰੀ ਰੇਂਜ ਹੁੰਦੀ ਹੈ ਸਾਰੀ ਆਪਦੀ ਡਿਸਪਲੇ ਕਰਨਗੇ।
ਜੀ। ਜੀ।
ਇਹਨਾਂ ਦੀ ਤਰ੍ਹਾਂ ਹੋਰ ਦੋ ਸੌ ਕੰਪਨੀਆਂ ਆ ਰਹੀ ਹੈ ਜਿਹੜੇ ਫਾਰਮਿੰਗ ਦੇ ਨਾਲ ਰਿਲੇਟਡ ਹਰੇਕ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ।
ਜੀ।
ਪਲੀਜ਼।
हाँ, तो, सभी का नमस्कार। पहले तो हम एक्साइड की तरफ से यहाँ पर अपना स्टॉल लगा रहे हैं, जिसमें हम सभी टाइप की जो बैटरीज बनाते हैं वो सब टाइप की बैटरीज यहाँ पर डिस्प्ले होगी।
जी। जी।
और किसी भी तरीके का आपसे कुछ क्वेश्चन है, कोई भी सवाल आपको करना है तो वो आप यहाँ पर हमारे से स्टॉल पे आइए।
ਰਾਜੇ ਦੋ ਮਿੰਟ ਵੇਖਿਓ ਉਹਨੂੰ ਗੁਰਮੀਤ।
स्टॉल नंबर सैंतालीस है, फोर्टी सेवन, वो आप वहाँ पर आप विजिट कर सकते हैं, जिसमें हमारी ऑटो की बैटरी जो कि आपका टू व्हीलर से लेके आपका tractor battery, car battery, inverter battery या जो आपका ट्रक बैटरी, वो सभी तरीके की बैटरी हम यहाँ पर अपना डिस्प्ले करेंगे। और आप आपका स्वागत है हमारे स्टॉल पे, आप ज़रूर आइए तीस और इकतीस अगस्त को। Thank you.
ਲੈ ਮਿੱਤਰੋ, ਪੂਰੀ ਜਾਣਕਾਰੀ ਹੈ ਜਿਹੜਾ ਆਪਾਂ ਤੁਹਾਨੂੰ ਮੰਡੀ ਦੇ ਪ੍ਰਬੰਧਾਂ ਬਾਰੇ ਦੇਤੀ ਕਿ ਤੁਸੀਂ ਜਾਣਕਾਰੀ, ਨੰਬਰ ਹੈ ਜਿਹੜਾ ਉਹ ਵੀ ਸਕਰੀਨ ਦੇ ਉੱਤੇ ਚੱਲੀ ਜਾਂਦਾ। ਕਿਸੇ ਵੀ ਕਿਸਾਨ ਭਰਾ ਨੇ ਕਿਸੇ ਕਿਸਮ ਦੀ ਵੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਜਿਹੜੀ ਜਾਣਕਾਰੀ ਲੈ ਸਕਦੇ ਹੋ। ਬਾਕੀ ਆਪਣੇ ਨਾਲ ਮੇਰਾ ਵੱਡਾ ਭਾਈ ਖੜਾ, ਸਾਰੇ ਜਾਣਦੇ ਹੋ, ਦੱਸਣ ਦੀ ਲੋੜ ਨਹੀਂਗੀ। ਐਕਸਾਈਡ ਬੈਟਰੀ ਹਾਊਸ ਭੁੱਚੋ ਮੰਡੀ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਪੱਧਰ ਤੇ ਜਿਹੜੀ ਸ਼ਾਪ ਹੈਗੀ ਚੱਲ ਰਹੀ ਹੈਗੀ ਤੇ ਮੰਡੀ ਦੇ ਵਿੱਚ ਸੰਤਾਲੀ ਨੰਬਰ ਦੁਕਾਨ ਹੋਊਗੀ ਆਪਣੀ। ਸੰਤਾਲੀ ਨੰਬਰ ਜਿਹੜਾ ਕਾਊਂਟਰ ਤੇ ਆ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਬੈਟਰੀ ਸਕੂਟਰ ਖਰੀਦਣਾ ਹੈਗਾ, ਕਿਸੇ ਕਿਸਮ ਦੀ ਜਾਣਕਾਰੀ ਲੈਣੀ ਆ ਤਾਂ ਬਾਈ ਇਹਨਾਂ ਤੋਂ ਲੈ ਸਕਦੇ ਹੋਗੇ। ਹੋਰ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਜੀ?
ਬਹੁਤ ਬਹੁਤ ਧੰਨਵਾਦ।
ਜੀ, ਆਪਣਾ ਮੋਬਾਈਲ ਨੰਬਰ ਵੀ ਮਾੜਾ ਜਿਹਾ ਦੇ ਦਿਓ ਤੁਸੀਂ।
ਤਿਰਾਨਵੇਂ ਜ਼ੀਰੋ ਇਕਤਾਲੀ ਜ਼ੀਰੋ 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 ਤਿੰਨ।
ਜੀ। ਲੈ ਮਿੱਤਰੋ, ਇੱਕ ਵਾਰੀ ਬਾਈ ਕੈਮਰਾ ਮਾਰ ਕੇ ਪੂਰੀ ਮੰਡੀ ਦੇ ਪ੍ਰਬੰਧ ਦਿਖਾ ਦੇ ਪਹਿਲਾਂ ਤੂੰ। ਪਰਸੋਂ ਜਿਹੜਾ ਤੀਹ ਤੇ ਇਕੱਤੀ ਅਗਸਤ ਨੂੰ ਜਿਹੜਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਜਿਹੜਾ ਇਹ ਮੰਡੀ ਦੇ ਵਿੱਚ ਲੱਗਣ ਜਾ ਰਿਹਾ। ਮੈਂ ਨੇੜੇ ਤੇੜੇ ਦੇ ਕਿਸਾਨ ਭਰਾਵਾਂ ਨੂੰ, ਦੂਰ ਦੁਰਾਡੇ ਦੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਦਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਇਹ ਮੇਲੇ ਦੇ ਵਿੱਚ ਪਹੁੰਚ ਕੇ ਜਿਹੜੀ ਆਪਣੇ ਇਹ ਮੇਲੇ ਦੀ ਰੌਣਕ ਆ ਇਹਨੂੰ ਵਧਾਓ, ਤਾਂ ਕਿ ਆਉਂਦੀ ਵਾਰ ਨੂੰ ਜਿਹੜਾ ਇਹ ਮੇਲਾ ਗਾ ਹੋਰ ਵੀ ਵੱਡੀ ਪੱਧਰ ਤੇ ਜਿਹੜਾ ਲਗਾਇਆ ਜਾਵੇ।